ਭਾਜੀ, ਉਹ 1000 ਰੁਪਏ ਦੀ ਜਿਹੜੀ ਸਕੀਮ ਲੱਗੀ ਨਾ ਮੋਬਾਈਲ ਫੋਨ ਦੀ ਦੀਵਾਲੀ ਤੇ, ਉਹ ਦੇ ਦਿਓ।
ਲੋ ਭਾਜੀ, ਵੀਵੋ ਦਾ V60, ਇਹ ਤੁਹਾਨੂੰ ਮਿਲੇਗਾ 1000 ਰੁਪਏ 'ਚ। ਆਹ ਭਾਜੀ ਨੋਟ 14 ਹੈਗਾ Redmi ਦਾ, ਇਹ ਵੀ ਮਿਲੇਗਾ ਤੁਹਾਨੂੰ 1000 ਰੁਪਏ 'ਚ। ਇੱਥੇ ਤੁਹਾਨੂੰ ਆਈਫੋਨ ਵੀ ਮਿਲੇਗਾ 1000 ਰੁਪਏ 'ਚ। ਹੋਰ ਤਾਂ ਹੋਰ ਤੁਹਾਨੂੰ ਇਲੈਕਟ੍ਰੋਨਿਕਸ ਵੀ ਸਾਰੇ ਮਿਲ ਜਾਣਗੇ 1000 ਰੁਪਏ 'ਚ। ਇਹ 'ਚ ਤੁਹਾਨੂੰ ਫਰਿੱਜ ਵੀ ਮਿਲ ਜਾਏਗਾ, ਟੀਵੀ ਵੀ ਮਿਲ ਜਾਏਗਾ, LED ਵੀ ਮਿਲ ਜਾਏਗੀ, ਵਾਸ਼ਿੰਗ ਮਸ਼ੀਨ ਵੀ ਮਿਲ ਜਾਏਗੀ। ਹੋਰ ਤਾਂ ਹੋਰ, ਪਰ ਇਹ ਜਿਹੜਾ 1000 ਰੁਪਏ ਵਾਲਾ ਕੰਮ ਹੈ, ਇਹ ਸਿਰਫ ਹੈਗਾ ਪਹਿਲੇ 100 ਗਾਹਕਾਂ ਲਈ ਤੇ ਇਹ ਵੀ ਸਿਰਫ ਚੱਲੂਗਾ ਸਿਰਫ ਦੀਵਾਲੀ ਤੱਕ।
ਮਤਲਬ ਇਸ ਤੋਂ ਬਾਅਦ ਜੇ ਕੋਈ ਬੰਦਾ ਆਵੇ ਤਾਂ ਤੁਹਾਡੇ ਹੱਥ ਖੜੇ ਆ?
ਬਿਲਕੁਲ ਹੱਥ ਖੜੇ ਭਾਜੀ। ਆਹ ਦੇਖੋ ਸਰ ਜੀ, ਸਾਡਾ ਸੈਮਸੰਗ ਵਾਲਾ ਸੈਕਸ਼ਨ ਹੈ। ਇੱਥੇ ਦੇਖੋ ਵੱਡੇ ਵੱਡੇ ਟੀਵੀ ਲੱਗੇ ਆ। ਆਹ ਦੇਖੋ, ਵੱਡੇ ਵੱਡੇ ਫਰਿੱਜਾਂ ਦੀ ਵੈਰਾਈਟੀ ਵੀ ਹੈਗੀ ਸਾਡੇ ਕੋਲ।
ਸਰ, ਇਹ ਸਾਰਾ 1000 ਰੁਪਏ 'ਚ ਆ?
ਸਭ ਕੁਝ ਸਰ 1000 ਰੁਪਏ 'ਚ ਹੈ। ਪਰ ਨਾਲ ਆਹ ਦੇਖੋ, ਵਾਸ਼ਿੰਗ ਮਸ਼ੀਨਾਂ ਇੰਨੀਆਂ ਲੱਗੀਆਂ, ਫਰਿੱਜ ਇੰਨੇ ਲੱਗੇ ਆ। ਆਹ ਦੇਖੋ, ਵੱਡੇ ਵੱਡੇ ਟੀਵੀ ਲੱਗੇ ਆ, ਸਭ ਕੁਝ 1000 ਰੁਪਏ ਦੇ ਵਿੱਚ ਹੈ।
ਪਰ ਭਾਜੀ, ਜਿਹੜਾ ਨਾਲ ਦਾ ਦੁਕਾਨਦਾਰ ਆ ਨਾ, ਉਹ ਨਾਲ ਮੈਨੂੰ ਦੋ ਦੋ ਗਿਫਟ ਵੀ ਦੇ ਰਿਹਾ।
ਭਾਜੀ, ਦੋ ਤੁਸੀਂ ਛੱਡੋ, ਅਸੀਂ ਤੁਹਾਨੂੰ ਅੱਠ ਅੱਠ ਗਿਫਟ ਦੇਣੇ ਆ, ਉਹ ਵੀ ਪਰ ਦੇਣੇ ਪਹਿਲਾਂ 100 ਬੰਦਿਆਂ ਨੂੰ ਹੈ, ਉਹ ਵੀ ਦੇਣੇ ਦੀਵਾਲੀ ਤੱਕ ਹੀ ਹੈ।
ਸਰ, ਇਹ ਤਾਂ ਬੜੇ ਘੈਂਟ ਘੈਂਟ ਗਿਫਟ ਰੱਖੇ ਹੋਏ ਆ।
ਹਾਂਜੀ ਭਾਜੀ, ਬਹੁਤ ਵਧੀਆ ਇਹ ਸਾਰੇ ਦੇਣੇ ਆ ਜੀ।
ਸਾਰੇ ਮੈਨੂੰ ਮਿਲਣਗੇ?
ਸਰ, ਇੱਕ ਇਸ ਤੋਂ ਇਲਾਵਾ ਤੁਹਾਨੂੰ ਹੋਰ ਆਫਰ ਦਿੰਨੇ ਆ। ਜਿਹੜਾ ਬੰਦੇ ਸਾਡੇ ਪਹਿਲੇ 20 ਅਸੀਂ ਨਾਮ ਕੱਢਣੇ ਹੈਗੇ ਸੈਂਡਵਿਚ ਮੇਕਰ ਦੇ, ਜਿਹੜੇ ਬੰਦੇ ਤੁਹਾਡੀ ਵੀਡੀਓ ਦੇਖ ਕੇ ਸਾਡੇ ਕੋਲ ਸਾਨੂੰ ਸਿਰਫ ਲਾਈਕ ਕਰਨਗੇ ਤੇ ਕਮੈਂਟ ਕਰਨਗੇ ਤੇ ਸ਼ੇਅਰ ਕਰਨਗੇ। ਜਿਹੜੇ ਬੰਦੇ ਪਹਿਲੇ 20 ਮੈਕਸਿਮਮ ਸ਼ੇਅਰ ਕਰਨਗੇ, ਉਹਨਾਂ ਨੂੰ 20 ਸੈਂਡਵਿਚ ਮੇਕਰ ਭੇਜੇ ਜਾਣਗੇ ਤੇ ਉਹਨਾਂ ਨੂੰ ਥਰੂ ਤੇਰੇ ਐਡਰੈਸ ਭੇਜੇ ਜਾਣਗੇ।
ਮਤਲਬ ਕੋਰੀਅਰ ਤੁਸੀਂ ਕਰਾਓਗੇ?
ਕੋਰੀਅਰ ਅਸੀਂ ਕਰਾ ਦਾਂਗੇ।
ਮਤਲਬ ਮੈਂ ਸਾਰਿਆਂ ਨੂੰ ਦੱਸ ਦਵਾਂ ਕਿ ਜਿਹੜਾ ਇਹ ਵੀਡੀਓ ਦੇਖ ਰਿਹਾ ਹੈਗਾ, ਉਹਨੇ ਚੈਨਲ ਨੂੰ ਫੋਲੋ ਕੀਤਾ ਹੋਵੇ ਤੇ ਆਹ ਵਾਲੇ ਸੈਂਡਵਿਚ ਮੇਕਰ ਭਾਜੀ BPL company ਦੇ, ਇਹ 20 ਬੰਦਿਆਂ ਨੂੰ ਦੇਣੇ ਆ ਸਿਰਫ ਸ਼ੇਅਰਿੰਗ ਦੇ ਉੱਤੇ।
ਸਿਰਫ ਸ਼ੇਅਰਿੰਗ ਦੇ ਉੱਤੇ ਤੇ ਸਾਡਾ Dhruv Electronics ਦਾ ਚੈਨਲ ਫੋਲੋ ਕੀਤਾ ਹੋਵੇ, ਨਾਲ ਤੁਹਾਡਾ ਲੋਕਲਮਾਟੋ ਦਾ ਫੋਲੋ ਕੀਤਾ ਹੋਵੇ।
ਭਾਜੀ, ਲੋਕਾਂ ਨੇ ਨਾ ਸਕਰੀਨਸ਼ਾਟ ਲੈ ਕੇ ਤੁਹਾਡੇ ਕੋਲ ਆ ਜਾਣਾ, ਲੋਕਾਂ ਨੇ ਮੰਗਣੇ ਆ ਚੀਜ਼ਾਂ।
ਭਾਜੀ, ਇਹ ਪਹਿਲੇ 20 ਲੋਕਾਂ ਨੂੰ ਆਪਾਂ ਦੇਣੇ ਹੀ ਦੇਣੇ ਆ। ਇਹ ਲੱਕੀ ਡਰਾਅ ਹੈ, ਇਹ ਦੇਣਾ ਹੀ ਦੇਣਾ। ਸਰ, ਜੇ ਕੋਈ ਬੰਦਾ ਫਾਈਨਾਂਸ ਨਹੀਂ ਕਰਾਉਣਾ ਚਾਹੁੰਦਾ ਤਾਂ ਸਾਡੇ ਕੋਲ ਹੋਰ ਆਪਸ਼ਨ ਵੀ ਹੈਗੀਆਂ ਨੇ। ਤੁਸੀਂ ਸਾਡੇ ਕੋਲ ਕ੍ਰੈਡਿਟ ਕਾਰਡ ਲਿਆਓ, ਸਾਡੇ ਕੋਲ ਹੋਰ ਵਧੀਆ ਵਧੀਆ ਕੈਸ਼ਬੈਕ ਲਓ। ਸਾਡੇ ਕੋਲ ਵੱਡੇ ਵੱਡੇ ਫਰਿੱਜਾਂ ਤੇ 25-25 ਹਜ਼ਾਰ ਤੱਕ ਦੇ ਕੈਸ਼ਬੈਕ ਹੈਗੇ ਆ।
ਐਕਸਟਰਾ ਡਿਸਕਾਊਂਟ?
ਹਾਂਜੀ।
ਤੇ ਤੁਹਾਡੇ ਤੋਂ ਇਲਾਵਾ ਕੋਈ ਦੇਗਾ ਨਹੀਂ?
ਨਹੀਂ ਭਾਜੀ, ਸਿਰਫ ਇਹ ਸਾਡੇ ਕੋਲ ਹੀ ਮਿਲੇਗਾ। ਹੋਰ ਤੁਸੀਂ LED ਤੇ ਵੀ ਵਧੀਆ ਕੈਸ਼ਬੈਕ, 10-10 ਹਜ਼ਾਰ, 15-15 ਹਜ਼ਾਰ ਕੈਸ਼ਬੈਕ ਹੈਗਾ ਵੱਡੀ ਵੱਡੀ LED ਹਾਂਜੀ ਭਾਜੀ, ਪਰ ਇਹ ਦੇਣੇ ਪਹਿਲਾਂ 100 ਬੰਦਿਆਂ ਨੂੰ ਹੀ ਹੈ, ਉਹ ਵੀ ਦੇਣੇ ਦੀਵਾਲੀ ਤੱਕ ਹੀ ਹੈ।
ਤੇ ਨਾਲ ਤੁਸੀਂ ਅੱਠ ਅੱਠ ਗਿਫਟ ਸਾਰਿਆਂ ਨਾਲ?
ਸਰ, ਸਾਡੇ ਕੋਲ ਫਰਿੱਜਾਂ ਦੀ ਬਹੁਤ ਵੱਡੀ ਵੈਰਾਈਟੀ ਹੈ। ਇਹ ਸਾਡੇ ਕੋਲ ਤਕਰੀਬਨ 250 ਲੀਟਰ ਤੋਂ ਲੈ ਕੇ 1000 ਲੀਟਰ ਤੱਕ ਦੇ ਫਰਿੱਜ ਪਏ ਨੇ, ਸਾਰੇ ਦੇ ਸਾਰੇ ਔਨ ਫਲੋਰ ਪਏ ਨੇ। ਵਾਸ਼ਿੰਗ ਮਸ਼ੀਨ ਸਾਡੇ ਕੋਲ ਟੌਪ ਲੋਡ ਦੇ ਸਾਰੇ ਮਾਡਲ ਪਏ ਨੇ, ਚਾਹੇ ਉਹ 8 ਕਿਲੋ ਹੈ, ਚਾਹੇ ਉਹ 14 ਕਿਲੋ ਹੈ। ਸਾਡੇ ਕੋਲ ਸੈਮਸੰਗ, LG, mix brand ਸਭ ਕੁਝ ਹੈਗਾ ਜੀ। ਤੁਸੀਂ ਜੋ ਮਰਜ਼ੀ ਲੈ ਲਓ, ਸਾਰੇ ਵਧੀਆ ਤੋਂ ਵਧੀਆ ਬ੍ਰਾਂਡ ਨੇ।
ਸਾਰੇ ਬ੍ਰਾਂਡ ਦੇ ਨਾਲ ਤੁਸੀਂ ਅੱਠ ਗਿਫਟ ਦੇਣੇ ਆ?
ਸਾਰੇ ਬ੍ਰਾਂਡ ਦੇ ਨਾਲ।
ਦੀਵਾਲੀ ਤੱਕ ਦੇਣੇ ਆ?
ਦੀਵਾਲੀ ਤੱਕ ਦੇਣੇ ਆ, ਪਹਿਲੇ 100 ਬੰਦਿਆਂ ਨੂੰ ਦੇਣੇ ਆ ਤੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਤੇ ਨਾਲੇ ਮੇਰਾ ਚੈਨਲ ਵੀ ਫੋਲੋ ਕਰਕੇ ਆਏਗਾ, ਉਹਨਾਂ ਨੂੰ ਦੇਣੇ ਆ ਤੇ ਨਾਲੇ ਸਾਡੇ ਕੋਲ ਜਿਹੜਾ ਪਰਚੇਸ ਕਰੇਗਾ, ਉਹਨਾਂ ਨੂੰ ਦੇਣੇ ਆ। ਸਰ ਦੇਖੋ ਜੀ, ਇਸ ਦੀਵਾਲੀ ਦੀ ਸਾਡੀ ਸਭ ਤੋਂ ਵੱਡੀ ਸੇਲ ਹੈ। ਇਹਦੇ ਵਿੱਚ ਤੁਹਾਨੂੰ ਹਰ ਇੱਕ ਇਲੈਕਟ੍ਰੋਨਿਕਸ ਪ੍ਰੋਡਕਟ ਤੇ ਇੱਕ ਬਹੁਤ ਵਧੀਆ ਰੇਟ ਮਿਲਦਾ ਹੈ ਤੇ ਨਾਲੇ ਮਿਲਦਾ ਸਿਰਫ 3 ਤੋਂ 4 ਦਿਨ ਵਾਸਤੇ ਹੈ। ਤੁਸੀਂ ਸਾਰਾ ਸ਼ਹਿਰ ਘੁੰਮ ਲਓ, ਸਾਰਾ ਪੰਜਾਬ ਘੁੰਮ ਲਓ, ਗਲੀ ਕੂਚੇ ਦੀ ਜਿਹੜੀ ਮਰਜ਼ੀ ਦੁਕਾਨ ਹੈ, ਸਾਰੇ ਤੇ ਘੁੰਮ ਲਓ। ਜੋ ਆਫਰ ਅਸੀਂ ਦੇ ਦੇਣੀ ਹੈ, ਜੋ ਕੈਸ਼ਬੈਕ ਅਸੀਂ ਦੇ ਦੇਣਾ, ਉਹ ਤੁਹਾਨੂੰ ਕਿਤੇ ਨਹੀਂ ਮਿਲਣਾ।
ਅਸੀਂ ਪੂਰੀ ਮਿਹਨਤ ਤੇ ਲਗਨ ਨਾਲ ਹਰ ਚੀਜ਼ ਇਮਾਨਦਾਰੀ ਨਾਲ ਦਿੰਦੇ ਹਾਂ ਤੇ ਸਾਡੇ ਰੇਟ ਸਭ ਨਾਲੋਂ ਵਧੀਆ ਰਹਿੰਦੇ ਆ। ਜੋ ਰੇਟ ਇਸ ਦੀਵਾਲੀ ਤੇ ਅਸੀਂ ਦੇਣ ਲੱਗੇ ਹਾਂ, ਪੂਰਾ ਸਾਲ ਨਹੀਂ ਮਿਲਣਗੇ ਤੁਹਾਨੂੰ।
ਜੇ ਤੁਹਾਡੀਆਂ ਕਾਲਾਂ ਨਾ ਚੱਕ ਹੋਣ ਤਾਂ ਯਾਦ ਰੱਖੋ ਜੀ।